ਮੋਕਲਹਰ ਤੋਂ ਫਰੀਦਕੋਟ ਕਿਵੇਂ ਬਣਿਆ ਤੇ ਕਿਸ ਨੇ ਬਦਲਿਆ ਫਰੀਦਕੋਟ ਸ਼ਹਿਰ ਦਾ ਨਾਮ ਤੇ ਕਿਸ ਰਾਜੇ ਨੇ ਗਾਰੇ ਦੀ ਭਰੀ ਟੋਕਰੀ ਬਾਬਾ ਫਰੀਦ ਦੇ ਸਿਰ ਤੇ ਚੁਕਾਈ, ਇਹ ਸਭ ਜਾਣਨ ਲਈ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਨ੍ਹਾਂ ਨੂੰ ਫਰੀਦਕੋਟ ਸ਼ਹਿਰ ਦਾ ਇਤਿਹਾਸ ਨਹੀਂ ਪਤਾ, ਉਹਨਾਂ ਨੂੰ ਪਤਾ ਲੱਗ ਸਕੇ। ਚਲੋ ਆਓ ਸ਼ੁਰੂ ਕਰਦੇ ਹਾਂ ਫਰੀਦਕੋਟ ਸ਼ਹਿਰ ਬਾਰੇ ਡਿਟੇਲ ਦੇ ਵਿੱਚ ਵੀਡੀਓ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਮਸ਼ਹੂਰ ਸ਼ਹਿਰ ਫਰੀਦਕੋਟ ਬਾਰੇ। ਫਰੀਦਕੋਟ 12ਵੀਂ ਸਦੀ ਦੇ ਵਿੱਚ ਰਾਜਾ ਮੁਕਲਸੀ ਨੇ ਵਸਾਇਆ ਸੀ ਤੇ ਪਹਿਲਾਂ ਫਰੀਦਕੋਟ ਦਾ ਨਾਮ ਮੁਕਲਹਰ ਹੋਇਆ ਕਰਦਾ ਸੀ। ਪਰ ਬਾਅਦ ਵਿੱਚ ਜਦੋਂ ਬਾਬਾ ਫਰੀਦ ਜੀ ਇਸ ਸ਼ਹਿਰ ਵਿੱਚ ਆਏ ਤਾਂ ਰਾਜਾ ਮੁਕਲਸੀ ਜਿਹੜਾ ਸੀ, ਉਹਨਾਂ ਦੀ ਸ਼ਖਸੀਅਤ ਤੋਂ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਉਸਨੇ ਸ਼ਹਿਰ ਦਾ ਨਾਮ ਬਦਲ ਕੇ ਫਰੀਦਕੋਟ ਰੱਖ ਦਿੱਤਾ। ਇਸ ਪਿੱਛੇ ਇੱਕ ਕਹਾਣੀ ਹੈ ਕਿ ਜਦੋਂ 12ਵੀਂ ਸਦੀ ਦੇ ਵਿੱਚ ਰਾਜਾ ਮੁਕਲਸੀ ਇੱਕ ਕਿਲ੍ਹੇ ਦਾ ਨਿਰਮਾਣ ਕਰ ਰਿਹਾ ਸੀ ਤੇ ਉਹਨੇ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ ਜੋ ਵੀ ਤੁਹਾਨੂੰ ਤੁਰਿਆ ਫਿਰਦਾ ਦਿਖਦਾ ਹੈ, ਉਸ ਨੂੰ ਫੜ ਕੇ ਇੱਥੇ ਮਿਹਨਤ ਮਜ਼ਦੂਰੀ ਕਰਾਓ ਤਾਂ ਕਿ ਕਿਲ੍ਹੇ ਦਾ ਨਿਰਮਾਣ ਜਲਦੀ ਤੋਂ ਜਲਦੀ ਹੋ ਸਕੇ। ਤਾਂ ਸਿਪਾਹੀ ਜਿਹੜੇ ਸੀਗੇ, ਹੁਕਮ ਨੂੰ ਮੰਨਦੇ ਹੋਏ ਬਾਬਾ ਫਰੀਦ ਜੀ ਨੂੰ ਫੜ ਕੇ ਲੈ ਆਏ ਤੇ ਉਹਨਾਂ ਨੇ ਗਾਰੇ ਦੀ ਭਰੀ ਟੋਕਰੀ ਜਿਹੜੀ ਹੈ ਬਾਬਾ ਫਰੀਦ ਜੀ ਦੇ ਸਿਰ ਉੱਪਰ ਰੱਖਣੀ ਚਾਹੀ ਤਾਂ ਉਹ ਟੋਕਰੀ ਜਿਹੜੀ ਹੈ ਹਵਾ ਦੇ ਵਿੱਚ 2 ਫੁੱਟ ਉੱਪਰ ਤੈਰਨ ਲੱਗੀ। ਇਹ ਦੇਖ ਕੇ ਜਿਹੜਾ ਰਾਜਾ ਮੁਕਲਸੀ ਸੀਗਾ, ਬਾਬਾ ਜੀ ਦੇ ਚਰਨਾਂ ਦੇ ਉੱਪਰ ਢਹਿ ਗਿਆ ਤੇ ਮਾਫੀ ਮੰਗੀ। ਫਰੀਦਕੋਟ ਰਿਆਸਤ ਜਿਹੜੀ ਹੈ ਉਹ 1763 ਵਿੱਚ ਰਾਜਾ ਹਮੀਰ ਸਿੰਘ ਨੇ ਬਣਾਈ ਸੀਗੀ ਤੇ ਉਸ ਨੇ ਫਰੀਦਕੋਟ ਰਿਆਸਤ ਦੀ ਰਾਜਧਾਨੀ ਫਰੀਦਕੋਟ ਨੂੰ ਬਣਾਇਆ। ਇਹ ਰਿਆਸਤ ਜਿਹੜੀ ਹੈ ਬਰਾੜ ਜੱਟਾਂ ਦੀ ਸੀ। ਇੱਥੇ ਮਹਾਰਾਜਾ ਰਣਜੀਤ ਸਿੰਘ ਨੇ 1807 ਤੋਂ ਲੈ ਕੇ 1809 ਤੱਕ ਰਾਜ ਕੀਤਾ। 48 ਤੱਕ ਜਿਹੜਾ ਫਰੀਦਕੋਟ ਹੈ, ਫਰੀਦਕੋਟ ਰਿਆਸਤ ਦੀ ਰਾਜਧਾਨੀ ਰਿਹਾ। 1948 ਦੇ ਵਿੱਚ ਇਹ ਪੈਪਸੂ ਦਾ ਹਿੱਸਾ ਬਣ ਗਿਆ। 1972 ਵਿੱਚ ਫਰੀਦਕੋਟ ਨੂੰ ਫਿਰੋਜ਼ਪੁਰ ਜ਼ਿਲ੍ਹੇ ਦਾ ਹਿੱਸਾ ਬਣਾ ਦਿੱਤਾ ਗਿਆ। ਬਾਅਦ ਵਿੱਚ ਨਵੰਬਰ 1995 ਨੂੰ ਫਰੀਦਕੋਟ ਨੂੰ ਅਲੱਗ ਤੋਂ ਜ਼ਿਲ੍ਹਾ ਘੋਸ਼ਿਤ ਕਰ ਦਿੱਤਾ ਗਿਆ, ਜਿਸ ਦੇ ਵਿੱਚ ਮੁਕਤਸਰ ਤੇ ਮੋਗਾ ਤਹਿਸੀਲਾਂ ਹੋਇਆ ਕਰਦੀਆਂ। ਕੋਟ ਨੂੰ ਛੋਟਾ ਕਰ ਦਿੱਤਾ ਗਿਆ ਤੇ ਕੋਟਕਪੂਰਾ ਤੇ ਜੈਤੋ ਇਸ ਦੀਆਂ ਤਹਿਸੀਲਾਂ ਹਨ। ਜੇਕਰ ਆਪਾਂ ਇੱਥੋਂ ਦੇ ਟਰਾਂਸਪੋਰਟ ਦੀ ਗੱਲ ਕਰੀਏ ਤਾਂ ਇੱਥੇ ਰੇਲਵੇ ਸਟੇਸ਼ਨ ਵੀ ਹੈ ਤੇ NH 54 ਦੇ ਨਾਲ ਜਿਹੜਾ ਹੈ ਫਰੀਦਕੋਟ ਸ਼ਹਿਰ ਪੰਜਾਬ ਦੇ ਦੂਸਰੇ ਸ਼ਹਿਰਾਂ ਦੇ ਨਾਲ ਜੁੜਿਆ ਹੋਇਆ ਹੈ। ਜੇਕਰ ਆਪਾਂ ਇੱਥੋਂ ਦੀਆਂ ਮਸ਼ਹੂਰ ਥਾਵਾਂ ਦੀ ਗੱਲ ਕਰੀਏ ਤਾਂ ਇੱਥੇ ਬਾਬਾ ਫਰੀਦ ਜੀ ਦਾ ਟਿੱਲਾ ਹੈ, ਜਿੱਥੇ ਹਰ ਸਾਲ 3 ਦਿਨ 21 ਸਤੰਬਰ ਤੋਂ ਲੈ ਕੇ 23 ਸਤੰਬਰ ਤੱਕ ਭਾਰੀ ਮੇਲਾ ਲੱਗਦਾ ਹੈ। ਕਿਲ੍ਹਾ ਮੁਬਾਰਕ ਫਰੀਦਕੋਟ ਦਾ ਬਹੁਤ ਮਸ਼ਹੂਰ ਹੈ, ਜਿਸ ਨੂੰ ਰਾਜਾ ਮੁਕਲਸੀ ਨੇ ਬਣਾਇਆ ਸੀ ਤੇ ਬਾਅਦ ਵਿੱਚ ਰਾਜਾ ਹਮੀਰ ਸਿੰਘ, ਬਿਕਰਮ ਸਿੰਘ ਤੇ ਬਲਵੀਰ ਸਿੰਘ ਨੇ ਇਸ ਦਾ ਵਿਸਥਾਰ ਕੀਤਾ। ਜੇਕਰ ਆਪਾਂ ਇੱਥੋਂ ਦੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ Baba Farid University of Health Science ਤੇ ਗੁਰੂ ਗੋਬਿੰਦ ਸਿੰਘ ਕਾਲਜ ਐਂਡ ਹਸਪੀਟਲ ਇੱਥੋਂ ਦੇ ਬਹੁਤ ਮਸ਼ਹੂਰ ਹਨ।
ਇਹ ਤਾਂ ਸੀ ਜੀ ਫਰੀਦਕੋਟ ਸ਼ਹਿਰ ਬਾਰੇ ਜਾਣਕਾਰੀ। ਜੇ ਇਹ ਜਾਣਕਾਰੀ ਚੋਂ ਕੁਝ ਅਧੂਰਾ ਰਹਿ ਗਿਆ ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਸ਼ੇਅਰ ਕਰਕੇ ਜਾਣਕਾਰੀ 'ਚ ਵਾਧਾ ਕਰ ਸਕਦੇ ਹੋ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੇਂ ਸ਼ਹਿਰ ਦੇ ਨਾਲ। ਤਦ ਤੱਕ ਰੱਬ ਰਾਖਾ।